ਹੁਣੀ ਦੁੱਲੇ ਹੁਣਿਆਂ ਦੀਆਂ ਕਮਾਲਾਂ ਹੋਣੀਆਂ, ਉਹਨਾਂ ਨੇ ਧੱਕ ਪਾਉਣੀ ਆ ਮਿੱਤਰੋ, ਲਾਸਟ ਮੇਲਾ ਹੀ ਆ। ਸਾਰੇ ਵੀਰ ਭਰਾ, ਇਸ ਵਾਲੀ ਵੀਡੀਓ 'ਚ ਮਿੱਤਰੋ ਅੱਜ ਦੇ ਟੂਰਨਾਮੈਂਟ, ਅੱਜ ਦੇ ਕਬੱਡੀ ਕੱਪ ਤੁਹਾਨੂੰ ਦੱਸਣੇ ਆ ਵੀ ਅੱਜ ਕਿਹੜੇ ਕੱਪ ਤੇ ਸਿਰਾ ਹੋਣਾ ਅੱਜ, ਕਿਉਂਕਿ ਹੋਣੇ ਆ ਬਹੁਤ ਤਗੜੇ ਮੈਚ ਅੱਜ ਪੰਜ ਸਤੰਬਰ ਨੂੰ ਮਿੱਤਰੋ ਸਿਰਾ ਲੱਗਣਾ। ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ ਕਬੱਡੀ ਦੀਆਂ ਵੀਡੀਓ ਮਿੱਤਰੋ। ਅੱਜ ਦੇ ਦਿਨ ਦਾ ਮਿੱਤਰੋ ਪਹਿਲਾ ਟੂਰਨਾਮੈਂਟ ਹੈਗਾਗਾ ਸਾਧਾ ਵਾਲਾ ਦੇ ਵਿੱਚ, ਬਹੁਤ ਤਗੜਾ ਕਬੱਡੀ ਕੱਪ ਫਰੀਦਕੋਟ ਇਲਾਕੇ 'ਚ ਹੋਣਾ ਮਿੱਤਰੋ। ਅੱਜ ਕਮਾਲ ਦਾ ਟੂਰਨਾਮੈਂਟ ਹੈ। ਇਕੱਤੀ ਹਜ਼ਾਰ ਮਿੱਤਰੋ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਇੱਕੀ ਹਜ਼ਾਰ ਆ। ਸਾਧਾ ਵਾਲੇ ਦਾ ਮੇਲਾ ਅੱਜ ਟੌਪ ਦਾ ਓਪਨ ਦਾ ਬਹੁਤ ਤਗੜਾ ਕਬੱਡੀ ਕੱਪ ਆ ਅੱਜ ਮਾਲਵੇ ਇਲਾਕੇ 'ਚ। ਮੈਂ ਕਹਾਂ ਨਾ ਮਿੱਤਰੋ ਬਈ ਇਹ ਟੂਰਨਾਮੈਂਟ ਤੇ ਅੱਜ ਕਮਾਲਾਂ ਹੋਣਗੀਆਂ। ਅੱਗੇ ਅੱਜ ਭੇਟਾਂ ਦਾ ਮੇਲਾ ਫੇਰ ਆ ਗਿਆ ਮਿੱਤਰੋ, ਭੇਟਾਂ 'ਚ ਫਿਰ ਜੋ ਆ ਸਿਰਾ ਕਰਨ ਨੂੰ ਫਿਰਦੇ ਆ ਚੋਬਰ, ਅੱਜ ਭੇਟਾਂ 'ਚ ਫਿਰ ਰੌਣਕਾਂ ਲੱਗਣਗੀਆਂ। ਕਪੂਰਥਲੇ ਇਲਾਕੇ 'ਚ ਮਿੱਤਰੋ ਚਾਰ ਕਲੱਬਾਂ ਦੇ ਮੈਚ ਆ ਅੱਜ। ਇਕਾਹਠ ਹਜ਼ਾਰ ਪਹਿਲਾ ਇਨਾਮ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਆ ਤੇ ਬੈਸਟਾਂ ਨੂੰ ਮਿੱਤਰੋ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ। ਸੋ ਇਹ ਟੂਰਨਾਮੈਂਟ ਭੇਟਾਂ ਦਾ ਟੌਪ ਦਾ ਕਬੱਡੀ ਜੰਕਸ਼ਨ ਅਫੀਸ਼ੀਅਲ ਵੈਬਸਾਈਟ ਤੇ ਮਿੱਤਰੋ Live ਦਾ ਆਨੰਦ ਵੀ ਤੁਸੀਂ ਮਾਣ ਸਕਦੇ ਹੋ। ਸੋ ਇਹ ਕਬੱਡੀ ਕੱਪ ਤੇ ਕਮਾਲਾਂ ਹੋਣਗੀਆਂ ਅੱਜ। ਪਰ ਰਾਜੋਕੇ ਚ ਅੱਜ ਫਿਰ ਮਿੱਤਰੋ ਦੋ ਸ਼ੋਅ ਮੈਚ ਸੀ, ਕੱਲ ਵੀ ਸ਼ੋਅ ਮੈਚ ਸੀ ਇੱਥੇ ਤੇ ਅੱਜ ਫਿਰ ਤਗੜਾ ਸ਼ੋਅ ਮੈਚ ਹੋਣਾ ਮਿੱਤਰੋ। ਅੱਜ ਸ਼ਾਇਦ ਗੋਪੀ ਦੀ ਟੀਮ ਦਾ ਹੋਵੇ ਮਿੱਤਰੋ ਸ਼ੋਅ ਮੈਚ, ਸੋ ਉਹ ਕਲੀਅਰ ਨਹੀਂ ਵੀ ਗੋਪੀ ਦੀ ਟੀਮ ਦਾ ਮੈਚ ਆ ਜਾਂ ਕਿੱਦਾਂ ਗਾ, ਤਾਂ ਕਰਕੇ ਮਿੱਤਰੋ ਇਹ ਵੀ ਜੋ ਆ ਸਿਰੇ ਦਾ ਮੈਚ ਹੋਣਾ। ਅਰਜਨ ਟਰੈਕਟਰ ਨਾਲ ਵੱਡਾ ਸਨਮਾਨ ਹੋਣਾ ਇੱਥੇ ਮੇਰੇ ਭਰਾ ਦਾ, ਛੋਟਾ ਟੀਟੀ ਰਾਜੋਕੇ ਦਾ ਮਿੱਤਰੋ ਅੱਜ ਵੱਡਾ ਸਨਮਾਨ ਅਰਜਨ ਟਰੈਕਟਰ ਨਾਲ ਹੋਊਗਾ। ਇਹ ਟੂਰਨਾਮੈਂਟ ਟੌਪ ਦਾ ਪੰਜ ਸਤੰਬਰ ਨੂੰ ਮਿੱਤਰੋ ਇੱਕ ਹੋਰ ਕੱਪ ਸ਼ੁਰੂ ਹੋ ਗਿਆ ਅੱਜ ਗੰਗਸੀਨਾ ਕਰਨਾਲ ਚ, ਹਰਿਆਣੇ ਚ ਮਿੱਤਰੋ। ਇਧਰੋਂ ਇਹ ਤਕੜਾ ਟੂਰਨਾਮੈਂਟ ਸ਼ੁਰੂ ਹੋ ਗਿਆ। ਇੱਕ ਲੱਖ ਇੱਕੀ ਹਜ਼ਾਰ ਤੇ ਇਕਿਆਸੀ ਹਜ਼ਾਰ ਜੋ ਹੈ ਦੂਜਾ ਇਨਾਮ ਹੈ, ਇੱਕ ਲੱਖ ਇੱਕੀ ਹਜ਼ਾਰ ਪਹਿਲਾ ਇਨਾਮ। ਇੱਥੇ ਵੀ ਮੋਟਰਸਾਈਕਲ ਆ। ਅੱਜ ਤੋਂ ਜੋ ਹੈ ਟੂਰਨਾਮੈਂਟ ਸ਼ੁਰੂ ਹੋਇਆ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਕੱਪਾਂ ਬਾਰੇ ਮਿੱਤਰੋ। ਰਾਜੋਕੇ ਚ ਗੋਪੀ ਹੁਣੀ ਖੇਡ ਸਕਦੇ ਆ, ਏਕਮ ਫਤਿਹਪੁਰੀਆ, ਸ਼ਾਇਦ ਉਹਨਾਂ ਦਾ ਹੀ ਮੈਚ ਹੋਵੇ ਅੱਜ ਮਿੱਤਰੋ। ਬਾਕੀ ਆਪਾਂ ਨੂੰ ਕਲੀਅਰ ਨਹੀਂ ਸੀਗਾ, ਹੋਰ ਕੋਈ ਪੋਸਟਰ ਨਹੀਂ ਮਿਲਿਆ ਇਹਨਾਂ ਦਾ ਆਪਾਂ ਨੂੰ, ਤੇ ਇਹ ਤੁਹਾਨੂੰ ਅਪਡੇਟ ਦੇਣੀ ਸੀ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ। ਕੱਲ ਨੂੰ ਹੈਗੇ ਆ ਕੈਨੇਡਾ, ਛੇ ਸਤੰਬਰ ਨੂੰ ਹੈਗੇ ਆ ਮਿੱਤਰੋ ਕੈਨੇਡਾ ਦੇ ਵਿੱਚ ਵੱਡਾ ਕੱਪ। ਸੋ ਹੁਣੀ ਦੁੱਲੇ ਹੁਣਿਆਂ ਦੀਆਂ ਕਮਾਲਾਂ ਹੋਣਗੀਆਂ, ਉਹਨਾਂ ਨੇ ਧੱਕ ਪਾਉਣੀ ਆ ਮਿੱਤਰੋ, ਲਾਸਟ ਮੇਲਾ ਹੀ ਆ। ਇਸ ਤੋਂ ਬਾਅਦ ਜੋ ਹੈ ਪੰਜਾਬ ਹੀ ਆਉਣਗੇ ਲਗਭਗ ਪਲੇਅਰ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।